ਹਾਂਜੀ ਭਾਜੀ।
ਇੱਕ ਮਿੰਟ ਭਾਜੀ, ਇੱਕ ਮਿੰਟ।
ਹਾਂਜੀ ਭਾਜੀ, ਟਰਾਈਸਾਈਕਲ ਦਿੱਤੀ ਜਾ ਰਹੀ, ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਨੀਲਕਮਲ ਸ਼ਰਮਾ ਜੀ।
ਨੀਲਕਮਲ ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜੀ ਟਰਾਈਸਾਈਕਲ ਤੁਹਾਡੀ ਸੰਸਥਾ ਦੇ ਵੱਲੋਂ ਦਿੱਤੀ ਜਾ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਦੇਖਦੇ ਹੋਏ ਜਸਪਾਲ ਸਿੰਘ ਸੋਨੂ, ਸ੍ਰੀ ਗੁਰੂ ਨਾਨਕ ਸਿੰਘ ਸਭਾ ਜਵਾਹਰ ਨਗਰ ਦੇ ਜਿਹੜੇ ਪ੍ਰਧਾਨ ਨੇ, ਜਿਹੜੀ ਪਹਿਲੀ ਗੁਰੂ ਘਰ ਤੋਂ ਸ਼ੁਰੂਆਤ ਹੋਈ ਸੀ ਰਾਸ਼ਨ ਵੰਡ ਦੀ, ਉਸ ਤੋਂ ਬਾਅਦ ਜਿਵੇਂ ਜਿਵੇਂ ਸਾਨੂੰ ਕੋਈ ਪਤਾ ਲੱਗਦਾ ਉੱਦਾਂ ਦਾ ਅਸੀਂ ਸ਼ੁਰੂ ਕਰਦੇ ਹਾਂ। ਇੱਕੀ ਜ਼ਰੂਰਤਮੰਦ ਨੂੰ ਅਸੀਂ ਅੰਗਹੀਨਾਂ ਨੂੰ ਸਾਈਕਲ ਦੇ ਰਹੇ ਹਾਂ, ਜਿਹੜੇ ਕਿ ਲੁਧਿਆਣੇ ਦੇ ਅਲੱਗ-ਅਲੱਗ ਜਗ੍ਹਾ ਤੋਂ ਆਏ ਦਾ। ਪਿਛਲੇ ਤਿੰਨ ਮਹੀਨੇ ਤੋਂ ਸਾਡੀ ਮੁਹਿੰਮ ਚੱਲਦੀ ਪਈ ਸੀ। ਸ਼ਹਿਰ ਦੇ ਵਿੱਚ ਅਸੀਂ ਬੋਰਡ ਵੀ ਲਾਏ ਸੀ, ਪੋਸਟਰ ਵੀ ਲਾਏ ਸੀ, WhatsApp 'ਤੇ ਵੀ ਪਾਇਆ ਸੀ। ਸਾਡੇ ਕੋਲ ਇੱਕ ਹੀ ਆਇਆ। ਇਹਦੇ 'ਚ ਮੈਂ ਤੁਹਾਨੂੰ ਇਹ ਜ਼ਰੂਰ ਦੱਸਣਾ ਚਾਹੁੰਦਾ, ਤੁਹਾਨੂੰ ਮੈਸੇਜ ਵੀ ਦੇਣਾ ਚਾਹੁੰਦਾ, ਇਹਦੇ ਵਿੱਚ ਅੰਗਹੀਨਾਂ ਵਾਸਤੇ ਇੱਕ ਛੋਟਾ ਜਿਹਾ ਹੀ ਹੋਰ ਉਪਰਾਲਾ ਕੀਤਾ। ਇਹ ਮੇਰਾ ਨਹੀਂ ਹੈਗਾ, ਮੇਰੀ ਸਮੁੱਚੀ ਟੀਮ ਦਾ, ਜਿਨ੍ਹਾਂ ਨੇ ਮੈਨੂੰ ਕਿਹਾ ਵੀ ਆਹ ਥੋੜ੍ਹਾ ਯੋਗਦਾਨ ਪਾਓ। ਸਾਈਕਲ ਦੇ ਪਿੱਛੇ ਅਸੀਂ ਇੱਕ ਛੋਟਾ ਛੋਟਾ ਜਿਹਾ ਟੈਚੀ ਲਵਾਇਆ, ਪੇਟੀ ਟਾਈਪ। ਉਹ ਚਾਹੇ ਬੰਦਾ ਟੋਫੀਆਂ ਵੇਚ ਲਵੇ, ਅਸੀਂ ਉਹਨੂੰ ਇੱਕ ਮਹੀਨੇ ਦਾ ਸਮਾਨ ਪਾ ਕੇ ਦੇਵਾਂਗੇ, ਚਾਹੇ ਉਹ ਰੀਲਾਂ ਵੇਚ ਲਵੇ, ਚਾਹੇ ਉਹ ਧੂਪ ਬੱਤੀ ਵੇਚ ਲਵੇ। ਠੀਕ ਹੈ ਜੀ। ਮੈਂ ਤੁਹਾਡੇ ਚੈਨਲ ਰਾਹੀਂ Ludhiana ਵਾਸੀਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਜੇ ਇਹ ਲੋਕ ਇੰਨੇ ਜੋਗੇ ਹੈਗੇ ਆ, ਥੋੜ੍ਹਾ ਮੋਟਾ ਇਹਨਾਂ ਦਾ ਤੁਸੀਂ ਸਾਥ ਦਿਓ, ਇਹਨਾਂ ਕੋਲ ਸਮਾਨ ਲਓ ਅਤੇ ਇਹਨਾਂ ਦਾ ਜਿਹੜਾ ਘਰ ਦਾ ਖਰਚਾ ਹੈ, ਇਹਨਾਂ ਦਾ ਜਿਹੜਾ ਰੋਜੀ ਰੋਟੀ ਉਹ ਚੱਲੇ।
ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਹੋ, ਤੁਸੀਂ ਇਹਨਾਂ ਨੂੰ ਆਤਮ ਨਿਰਭਰ ਬਣਾਉਣਾ ਚਾਹੁੰਦੇ ਹੋ ਕਿ ਆਪਣਾ ਕੰਮ ਇਹ ਖੁਦ ਕਰਨ।
ਬਿਲਕੁਲ ਬਿਲਕੁਲ ਬਿਲਕੁਲ। ਇਹ ਮੇਰੀ ਸਮੁੱਚੀ ਟੀਮ ਦਾ ਜਿਹੜਾ ਉਪਰਾਲਾ ਹੈਗਾ। ਮੈਂ ਇਹਨਾਂ ਦਾ ਧੰਨਵਾਦ ਕਰਦਾ ਸਾਰੇ ਆਪਣੇ ਮੈਂਬਰਾਂ ਦਾ, ਜਿਹੜੇ ਕਿ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਮੇਰੇ ਨਾਲ ਲੱਗੇ ਹੋਏ ਆ। ਅਸੀਂ ਇੱਕ ਮਹੀਨੇ ਦਾ ਇਹਨਾਂ ਨੂੰ ਪਾ ਕੇ ਦਿਆਂਗੇ। ਉਸ ਤੋਂ ਬਾਅਦ ਇਹ ਬੇਨਤੀ ਕਰਨਾ ਚਾਹੁੰਦਾ, ਜੇ ਇਹਨਾਂ ਦਾ ਕਿਤੇ ਸਾਈਕਲ ਖਰਾਬ ਹੋ ਜਾਂਦਾ, ਅਸੀਂ ਉਹਨਾਂ ਨੂੰ ਠੀਕ ਵੀ ਕਰਾ ਕੇ ਦਿਆਂਗੇ। ਜਿਹੜੇ ਲੋਕਾਂ ਕੋਲ ਸਾਈਕਲ ਖਰਾਬ ਹੈ, ਉਹ ਸਾਡੇ ਨਾਲ ਸੰਪਰਕ ਕਰਨ, ਮੇਰੇ ਕਿਸੇ ਵੀ ਟੀਮ ਦੇ ਮੈਂਬਰ ਨਾਲ ਸੰਪਰਕ ਕਰਨ, ਅਸੀਂ ਉਹਨਾਂ ਨੂੰ ਵਧੀਆ ਸਾਈਕਲ ਬਣਾ ਕੇ ਦਿਆਂਗੇ।
ਭਾਜੀ, ਕੀ ਨਾਂ ਆਪਣਾ?
ਜੀ, ਮੇਰਾ ਨਾਮ ਕਮਲ ਚੀਨਾ ਜੀ।
ਇਹ ਕਮਲ ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਇਹ ਅੰਗਹੀਨਾਂ ਵਾਸਤੇ ਟਰਾਈਸਾਈਕਲ ਦਿੱਤੀਆਂ ਜਾ ਰਹੀਆਂ ਸੰਸਥਾ ਦੇ ਵੱਲੋਂ?
ਅੱਜ ਦਸਮ ਪਿਤਾ ਪ੍ਰਮਾਤਮਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਉਤਸਵ ਦੇ ਦਿਹਾੜੇ 'ਤੇ ਸਾਡੀ ਸੰਸਥਾ ਸ਼੍ਰੀ ਮੁਖਤੇਕਸ਼ਵਰ ਨਿਸ਼ਕਾਮ ਸੇਵਾ ਸੁਸਾਇਟੀ ਵੱਲੋਂ ਅੱਜ ਪਹਿਲੀ ਵਾਰੀ ਅਸੀਂ ਅੰਗਹੀਣਾਂ ਨੂੰ ਇੱਕੀ ਸਾਈਕਲਾਂ ਉਹਨਾਂ ਨੂੰ ਵਿਤਰਨ ਕਰ ਰਹੇ ਹਾਂ। ਜਿਸ ਤਰ੍ਹਾਂ ਕਿ ਇਸ ਤੋਂ ਇਲਾਵਾ ਵੀ ਅਸੀਂ ਰਾਸ਼ਨ ਵੰਡ ਵਗੈਰਾ, ਬੁੱਕਸ ਵਗੈਰਾ ਅਤੇ ਹੋਰ ਉਪਰਾਲੇ ਕਰਦੇ ਰਹਿੰਦੇ ਹਾਂ। ਉਸ ਤਰ੍ਹਾਂ ਅੱਜ ਪਹਿਲੀ ਵਾਰੀ ਅਸੀਂ ਮੈਡੀਕਲ ਕੈਂਪ ਵਗੈਰਾ ਵੀ ਲਗਵਾਉਂਦੇ ਹਾਂ ਅਤੇ ਅੱਜ ਪਹਿਲੀ ਵਾਰੀ ਅਸੀਂ ਅੰਗਹੀਣਾਂ ਲਈ ਸਾਈਕਲਾਂ ਵਿਤਰਨ ਕਰ ਰਹੇ ਹਾਂ। ਇਹ ਉਪਰਾਲਾ ਚੱਲਦਾ ਰਹੇਗਾ ਜੀ।
ਹਾਂਜੀ, ਕੀ
ਮੁਖਤਾਨ ਸੇਵਾ ਸੁਸਾਇਟੀ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਬਹੁਤ ਵਧੀਆ, ਔਰ ਇੱਦਾਂ ਹੀ ਵੱਧ ਚੜ੍ਹ ਕੇ ਕੰਮ ਚੱਲਦਾ ਰਹੂ।
ਕਿੰਨੀਆਂ ਸਾਈਕਲਾਂ ਦਿੱਤੀਆਂ ਜਾ ਰਹੀਆਂ?
ਅੱਜ ਇੱਕੀ ਸਾਈਕਲਾਂ ਵੰਡੀਆਂ ਜਾ ਰਹੀਆਂ ਨੇ।
ਠੀਕ ਹੈ, ਇਹ ਸਾਰੀਆਂ ਜਵਾਹਰ ਨਗਰ ਦੇ ਆ ਕਿ ਵੱਖਰੇ ਵੱਖਰੇ ਜਿੱਥੋਂ ਲੋਕ ਆਉਂਦੇ?
ਅਲੱਗ-ਅਲੱਗ ਏਰੀਏ ਦੇ ਬੰਦੇ।
ਭਾਜੀ, ਕੀ ਨਾਮ ਆਪਣਾ?
ਮੈਂ ਜਸਪਾਲ ਸਿੰਘ, ਗੁਰਦੁਆਰਾ ਸ੍ਰੀ ਗੁਰੂ ਨਾਨਕ ਸੇਵਕ ਸਭਾ ਜਵਾਹਰ ਨਗਰ ਦਾ ਸੇਵਾਦਾਰ ਹਾਂ ਅਤੇ ਮੁਕਤੇਸ਼ਵਰ ਨਿਸ਼ਕਾਮ ਸੇਵਾ ਸੁਸਾਇਟੀ ਦਾ ਮੈਂਬਰ ਹਾਂ।
ਭਾਜੀ, ਕੀ ਕਹਿਣਾ ਚਾਹੋਗੇ ਜਿਹੜੀ ਅੱਜ ਟਰਾਈਸਾਈਕਲਾਂ ਦਿੱਤੀਆਂ ਜਾ ਰਹੀਆਂ?
ਮੈਂ ਕਹਿਣਾ- ਇਹ ਜਿਹੜੀ ਸੁਸਾਇਟੀ ਹੈ, ਬਹੁਤ ਹੀ ਪੁਰਾਣੀ ਹੈ ਅਤੇ ਇਸ ਇਸ ਸੁਸਾਇਟੀ ਨੇ ਜਦੋਂ ਸਭ ਤੋਂ ਪਹਿਲਾਂ ਉਪਰਾਲਾ ਕੀਤਾ ਸੀ, ਉਹ ਵੀ ਗੁਰਦੁਆਰਾ ਸਾਹਿਬ ਤੋਂ ਕੀਤਾ ਸੀ ਔਰ ਅੱਜ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਗੁਰਪੁਰਬ 'ਤੇ ਇਹ ਇੱਕੀ ਅੰਗਹੀਣ ਜਿਹੜੇ ਹੈਗੇ ਪਰਿਵਾਰ, ਉਹਨਾਂ ਨੂੰ ਸਾਈਕਲਾਂ ਦਿੱਤੀਆਂ ਜਾ ਰਹੀਆਂ ਹਨ ਅਤੇ ਇਹ ਸੁਸਾਇਟੀ ਬਹੁਤ ਹੀ ਵੱਧ ਤੋਂ ਵੱਧ ਉਪਰਾਲੇ ਕਰਦੀ ਹੈ ਅਤੇ ਮੇਰੇ ਹਿਸਾਬ ਦੇ ਨਾਲ ਹਰ ਇੱਕ ਬੰਦੇ ਨੂੰ ਇਸ ਤਰ੍ਹਾਂ ਦੀ ਸੁਸਾਇਟੀ ਨਾਲ ਜੁੜਨਾ ਚਾਹੀਦਾ ਹੈ ਤਾਂ ਜੋ ਸਮਾਜ ਦਾ ਲਾਭ ਲੈ ਸਕੇ। ਠੀਕ।